ਇੱਕ ਐਫਆਈਆ ਦਰਜ ਕੀਤੀ ਹੈ 121 ਅੰਡਰ ਸੈਕਸ਼ਨ 2285 ਜੀ ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਜੀ ਅਰੈਸਟ ਕੀਤਾ ਤਿੰਨ ਦਿਨਾਂ ਦੇ ਅੰਦਰ ਰਿਮਾਂਡ ਦੇ ਉੱਤੇ ਆ ਜਿਹਦੇ ਵਿੱਚ 3150 ਟ੍ਰੈਮੋਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਉਹਦੇ ਕੋਲ ਇੱਥੇ ਅਗਲੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉਹਦੇ ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ ਇਹ ਪੁਰਾਣੇ ਕਿਲੇ ਦੇ ਵਿੱਚੋਂ ਅਰਸਤ ਕੀਤਾ ਜੀ ਉਹ ਇਹ ਮਤਲਬ ਬੇਸਿਕ ਇਹ ਛਿੱਟਾਂ ਵਾਲੇ ਤੋਂ ਬਰੋਂਗ ਕਰਦਾ ਜੀ ਤੇ ਇਹ ਪਹਿਲਾਂ ਵੀ ਜਿਹੜੀ ਇਹ ਚ ਦੱਸਣ ਵਾਲੀ ਗੱਲ ਹੈ ਵੀ ਇਹਦੇ ਚ ਪਹਿਲਾਂ ਵੀ 3000 ਗੋਲੀ ਦਾ ਇੱਕ ਖਲਾ ਪਰਚਾ ਦਰਜ ਹੋਇਆ ਜਿਹਦੇ ਚ ਇਹ ਕਨਵੈਕਸ਼ਨ ਹੋਈ ਹੋਈ ਹੈ ਉਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਕੇ ਆਇਆ ਹੈ ਜੀ ਤੇ ਦੁਬਾਰਾ ਫਿਰ ਇਹ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ ਧੰਦੇ ਵਿੱਚ ਲੱਗਿਆ ਹੋਇਆ ਕਿੰਨੇ ਟਾਈਮ ਤੋਂ ਕਰ ਰਿਹਾ ਹੈ ਕਿਉਂਕਿ ਇੰਨੇ ਟਾਈਮ ਦਿੱਤਾ ਹੈ ਅ ਅ ਅੰਦਰ ਦੀ ਜੇਲ੍ਹ ਦੇ ਵਿੱਚ 410 ਸਾਲ ਦੀ ਸਜ਼ਾ ਹੋਈ ਇਸ 400 ਕੰਪਲੀਟ ਕਰਕੇ ਆ ਸਜ਼ਾ ਆਪਣੀ ਤੇ ਪ੍ਰੋਲ ਦਿੱਤੇਗਾ ਪਰ ਉਹਦੇ ਨੂੰ ਮੈਨੂੰ ਤੇ ਜੋ ਨੂੰ ਹੈਗਾ ਵੀ ਪ੍ਰੋਲ ਦੇ ਉੱਤੇ ਆ 4 ਸਾਲ ਦੀ ਸਜ਼ਾ ਕੱਟੀ ਹੋਈ ਹੈ ਕਿਹੜੀ ਗੱਲ ਹੈ ਪਹਿਲਾਂ ਵੀ 3 ਐਨਡੀ ਦਾ ਹੀ ਪਰਚਾ ਹੋਇਆ ਜੀ ਉਹ ਵੀ ਗੋਲੀਆਂ ਦਾ ਪਰਚਾ ਹੋਇਆ 3000 ਗੋਲੀ ਦਾ ਨਸ਼ੀਲੀ ਗੋਲੀ ਦਾ ਪਰਚਾ ਪਤਾ ਲੱਗਿਆ ਜੀ ਸਟ੍ਰੇਟ ਫਾਰਵਰਡ ਲਿੰਕ ਕੀਤਾ ਹੈ ਹਾਂ ਚੱਲ ਰਿਹਾ ਸਟ੍ਰੇਟ ਫਾਰਵਰਡ ਦੇ ਉੱਤੇ ਅਸੀਂ ਅੱਜ ਨਾਮਜ਼ਦ ਕਰਾਂਗੇ ਕਿਦੋਂ ਬੰਦੇ ਜਿਹੜੇ ਇਹਨੂੰ ਸਮਾਨ ਦੇ ਕੇ ਗਏ ਸੀ ਜਾਂ ਇਹਦੇ ਕੰਟੈਕਟ ਦੇ ਵਿੱਚ ਵੀ